ਸਤਿ ਸ਼੍ਰੀ ਅਕਾਲ ਸਾਰਿਆ ਨੂੰ, ਤੁਹਾਡਾ ਮੇਰੇ ਚੈਨਲ ਤੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਅੱਜ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਰਿਆਂ ਦੇ ਘਰਾਂ ਦੇ ਵਿੱਚ ਰੱਬ ਬਰਕਤ ਪਾਵੇ, ਕੰਮ ਨੂੰ ਤਰੱਕੀਆਂ ਬਖਸ਼ੇ, ਸਭ ਨੂੰ ਤਰੱਕੀਆਂ ਬਖਸ਼ੇ, ਸਭ ਦੀ ਸਿਹਤ ਦੇ ਵਿੱਚ ਤੰਦਰੁਸਤੀ ਬਖਸ਼ੇ, ਇਹੀ ਉਮੀਦ ਕਰਦੇ ਹਾਂ। ਤੇ ਮੇਰੇ ਘਰ ਪਰਿਵਾਰ ਦੇ ਲਈ ਵੀ ਦੁਆ ਕਰਿਓ ਕਿ ਮੇਰਾ ਘਰ ਪਰਿਵਾਰ ਸਾਰਾ ਵਧੀਆ ਰਹਿਣ, ਬੱਚੇ ਵਧੀਆ ਰਹਿਣ, ਤੰਦਰੁਸਤੀ ਬਖਸ਼ਿਓ ਬੱਚਿਆਂ ਨੂੰ। ਤੇ ਅੱਜ ਦੀ ਸ਼ੁਰੂਆਤ ਜਿਹੜੀ ਹੈਗੀ ਆਪਾਂ ਚਾਹ ਪੀ ਲਈ ਆ, ਰੋਟੀ ਬਣਾਉਣੀ ਆ, ਬਸ ਸਾਰਾ ਕੰਮ ਹੋ ਗਿਆ ਵਾ। ਤੇ ਉਸ ਤੋਂ ਬਾਅਦ ਅੱਜ ਬੱਚਿਆਂ ਨੇ ਨਾਲ ਜਾਣਾ ਵਾ ਬੁਟੀਕ ਤੇ, ਮਹਿਕ ਨੇ ਤੇ ਗੁੰਨੂ ਨੇ, ਛੋਟੇ ਨੇ, ਤੇ ਅੱਜ ਉਹਨੂੰ ਛੁੱਟੀ ਹੈ, ਇਸ ਕਰਕੇ ਆਪਾਂ ਸਕੂਲ ਨਹੀਂ ਛੱਡਣ ਗਏ ਹੈਗੇ। ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਚੱਲਾਂਗੇ ਬੁਟੀਕ, ਲੈ ਕੇ ਜਾਵਾਂਗੇ ਗੁਰਦੁਆਰਾ ਸਾਹਿਬ ਮੱਥਾ ਟਿਕਾਉਣ ਵਾਸਤੇ। ਤੇ ਉਸ ਤੋਂ ਪਹਿਲਾਂ ਜਿਹੜਾ ਹੈਗਾ ਕਿ ਆਪਾਂ ਰੋਟੀ ਬਣਾ ਲਈਏ, ਸਿਰਫ ਰੋਟੀ ਰਹਿੰਦੀ ਆ ਮੇਰੀ, ਭਾਂਡੇ ਵੀ ਧੋ ਦਿੱਤੇ ਨੇ, ਝਾੜੂ ਪੋਚਾ ਵੀ ਲੱਗ ਚੁੱਕਿਆ ਵਾ। ਤੇ ਮੈਂ ਇੱਕ ਮੀਸ਼ੋ ਤੋਂ ਨਾ ਆਰਡਰ ਕੀਤਾ ਸੀਗਾ ਸੋਫਿਆਂ ਦੇ ਕਵਰ, ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਇਹ ਰਹੇ ਮੈਂ ਜਿਹੜੇ ਸੋਫਿਆਂ ਦੇ ਕਵਰ, ਮੇਰੇ ਸੋਫੇ ਬਹੁਤ ਜ਼ਿਆਦਾ ਖਰਾਬ ਹੋ ਗਏ ਸੀਗੇ, ਉਹਦੇ ਲਈ ਇਹ ਆਰਡਰ ਕੀਤੇ ਸੀਗੇ। ਇਹ ਕੱਲ੍ਹ ਆਏ ਨੇ, ਬਹੁਤ ਸੋਹਣੇ ਲੱਗ ਰਹੇ ਨੇ ਹੁਣ ਹਨਾ। ਹੁਣ ਥੋੜ੍ਹੀ ਲੁੱਕ ਜੀ ਚੇਂਜ ਹੋ ਗਈ ਇਹਦੇ ਨਾਲ, ਨਹੀਂ ਤਾਂ ਮੇਰੇ ਬਹੁਤ ਜ਼ਿਆਦਾ ਸੋਫੇ ਖਰਾਬ ਹੋ ਗਏ ਸੀਗੇ। ਤੇ ਹਲੇ ਜਿਹੜਾ ਮੀਸ਼ੋ ਤੋਂ ਮੰਗਵਾਇਆ ਸੀਗਾ, ਇਹ ਹਲੇ ਕੀਤਾ ਨਹੀਂ ਹੈਗਾ, ਇਹਨਾਂ ਨੂੰ ਲਗਾਇਆ ਨਹੀਂ ਹੈਗਾ ਕਿਤੇ ਵੀ। ਇਹ ਹਲੇ ਮਹਿਕ ਦੀ ਜਿਹੜੀ ਹੈਗੀ ਹਟੜੀ ਹਟੜੀ ਉਹ ਵੀ ਰੱਖਣੀ ਆ, ਰੱਖੀ ਨਹੀਂ ਹੈਗੀ ਹਲੇ। ਇਹਨਾਂ ਨੂੰ ਆਪਾਂ ਇਸ ਦੀਵਾਰ 'ਤੇ ਲਗਾਵਾਂਗੇ। ਹੁਣ ਮੈਂ ਸੋਚਿਆ ਇਸ ਦੀਵਾਰ 'ਤੇ ਲਗਾਵਾਂਗੀ, ਇਸ ਦੀਵਾਰ 'ਤੇ ਲਗਾਵਾਂ, ਕਿੱਧਰ ਲਗਾਵਾਂ, ਇੱਧਰ ਜਾਂ ਇੱਧਰ ਜਾਂ ਇੱਧਰ, ਦੇਖ ਚਲੋ ਦੇਖਦੇ ਹਾਂ ਜਿੱਧਰ ਸਹੀ ਲੱਗਦਾ ਨਾ ਉੱਧਰ ਲਗਾ। ਤੇ ਹੁਣ ਪਹਿਲਾਂ ਸੈਲਫ ਦੀ ਆਪਾਂ ਜਿਹੜੀ ਹੈਗੀ ਆ ਸਫਾਈ ਕਰ ਲਾਂਗੇ, ਸਿਰਫ ਸੈਲਫ ਦੀ ਸਫਾਈ ਰਹਿ ਗਈ ਆ। ਤੇ ਉਸ ਤੋਂ ਬਾਅਦ ਜਿਹੜਾ ਆਟਾ ਮੈਂ ਕੱਢ ਲਿਆ ਬਾਹਰ, ਮੈਂ ਰਾਤੀ ਗੁੰਨ ਕੇ ਰੱਖ ਲੈਂਦੀ ਹੁੰਦੀ ਆ। ਤੇ ਇਹਦੀ ਆਪਾਂ ਰੋਟੀ ਬਣਾਵਾਂਗੇ, ਪਹਿਲਾਂ ਸੈਲਫ ਦੀ ਸਫਾਈ ਕਰ ਲਈਏ।
ਤੇ ਰੋਟੀਆਂ ਬਚੀਆਂ ਹੋਈਆਂ ਨੇ ਰਾਤ ਦੀਆਂ ਤਿੰਨ ਚਾਰ, ਇਹ ਆਪਾਂ ਬਾਹਰ ਜਿਹੜੇ ਹੈਗੇ ਨੇ ਗਲੀ 'ਚ ਕੁੱਤੇ, ਉਹਨਾਂ ਨੂੰ ਪਾ ਦਾਂਗੇ। ਲੈ ਤਾਂ। ਚਲੋ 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 ਚਲੋ, ਹੁਣ ਭੱਜੋ। ਤੇ ਚਲੋ ਜੀ, ਹੁਣ ਆਪਾਂ ਬਣਾਉਂਦੇ ਆ ਰੋਟੀ। ਸੈਲਫ ਸਾਫ਼ ਕਰ ਲਈ ਆ, ਇੱਕ ਦੋ ਪਰੌਂਠੀਆਂ ਬਣਾ ਦਾਂਗੇ ਹੁਣ ਖਾਣ ਨੂੰ, ਤੇ ਬਾਕੀ ਦੀ ਆਪਾਂ ਰੋਟੀ ਬਣਾਉਂਦੇ ਆ। ਹੁਣ ਅਸੀਂ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ, ਇੱਥੇ ਮੱਥਾ ਟੇਕਦੇ ਆ।
ਆਹ ਵਾਲੇ ਗੁਰਦੁਆਰਾ ਸਾਹਿਬ ਪਹੁੰਚੇ ਆ, ਟਾਹਲੀ ਸਾਹਿਬ ਗੁਰਦੁਆਰਾ ਇਹ। ਅੱਛੀ ਬਾਤ ਹੈ।
ਉਹਨਾਂ ਬਣੀ ਦੇ ਕੁਆਡੀਆਂ ਫਸੀਆਂ ਪਈਆਂ।
ਕੀ ਹੋ ਗਿਆ? ਕੁਝ ਨਾ ਕੁਝ ਕਰੀ ਜਾਂਦੇ, ਉਧਰ ਮੈਂ ਡਿੱਗਣ ਵਾਲੀ। ਕੀ ਫਸ ਗਿਆ? ਇੱਥੇ ਹੁਣ ਆਪਾਂ ਸੇਵਾ ਕੀਤੀ ਭਾਂਡਿਆਂ ਦੀ। ਹਾਂਜੀ, ਹੁਣ ਮੈਂ ਬੁਟੀਕ ਤੇ ਆ ਗਈ ਸੀ, ਮਤਲਬ ਬੁਟੀਕ ਤੇ ਬਹੁਤ ਟਾਈਮ ਦੀ ਆਈ ਹੋਈ ਆ। ਤੇ ਹੁਣ ਟਾਈਮ ਕਿੰਨਾ ਹੋਇਆ? ਪੰਜ ਵੱਜ ਗਏ ਮੈਨੂੰ ਲੱਗਦਾ।
ਜੀ ਨੇ ਪਤਾ ਨਹੀਂ,
ਫਰੈਂਚ ਟੇਪ ਨਹੀਂ, ਫੋਨ ਤੇ ਫੋਨ ਤੇ ਦੱਸ ਕਿੰਨਾ ਹੋ ਗਿਆ। ਮਤਲਬ ਪੰਜ ਪੰਜ ਵੱਜ ਗਏ ਹੋਣੇ ਆ।
ਪਤਾ ਨਹੀਂ, ਪੰਜ ਵੀ ਹੋਣੇ ਆ।
ਤੇ ਖਲਾਰਾ ਦੇਖੋ ਬੁਟੀਕ, ਅੱਜ ਤਾਂ ਬਹੁਤ ਖਲਾਰਾ ਪਿਆ ਹੋਇਆ ਵਾ। ਇਹ ਲਹਿੰਗਾ ਬਣਾ ਰਹੇ ਆ, ਜਦ ਲਹਿੰਗਾ ਤਿਆਰ ਹੋ ਜਾਊਗਾ ਉਦੋਂ ਦਿਖਾਵਾਂਗੇ ਤੁਹਾਨੂੰ। ਤੇ ਇਹਦੇ ਤੇ ਪੈਚ ਲੱਗੇ ਨੇ ਇਹ ਵਾਲੇ। ਤੇ ਉਸ ਤੋਂ ਬਾਅਦ ਬੁਟੀਕ ਤੇ ਖਲਾਰਾ ਚੈੱਕ ਕਰੋ। ਸ਼ੁਕਰ ਹੈ ਕੁੜੀ ਆ ਗਈ ਅੱਜ।
ਇਹ ਇਸਕੀ ਸ਼ਰਟ ਹੈ।
ਇਹ ਇਸਕੀ ਸ਼ਰਟ ਹੈ, ਇਹਦੀ ਸ਼ਰਟ ਆ। ਇਹ ਕਾਕੇ ਨੇ ਲਿੱਤੇ ਪਟਾਕੇ, ਥੋੜੇ ਜਿਹੇ ਹੀ ਲੈ ਕੇ ਦਿੱਤੇ ਨੇ, ਜ਼ਿਆਦਾ ਨਹੀਂ ਲੈ ਕੇ ਦਿੱਤੇ ਹੈਗੇ। ਭਾਂਡਿਆਂ ਦਾ ਵੀ ਖਲਾਰਾ ਉਵੇਂ ਪਿਆ ਹੋਇਆ ਸਾਡਾ ਵੀ। ਇੰਚੀ ਟੇਪ ਤੇ ਦੇਖ ਲਓ ਟਾਈਮ।
ਨਹੀਂ ਪਤਾ ਲੱਗਾ ਕੀ ਬੋਲਦਾ।
ਹੁੰਦਾ ਹੈ, ਹੁੰਦਾ ਹੈ, ਹੁੰਦਾ ਐਵੇਂ।
ਹੂੰ
ਜੋ ਮਾਈਂਡ 'ਚ ਆਪਣੀ ਇੱਕੋ ਚੀਜ਼ ਚੱਲਦੀ ਹੋਵੇ ਨਾ, ਫਿਰ ਉਹੀ ਚੀਜ਼ ਚੱਲਦੀ ਆ।
ਹੂੰ
ਬਸ ਰਾਤੋਂ ਰਾਤ ਇੱਥੇ ਉਹ ਹੋ ਜਾਵੇ ਕੰਮ ਜਿਹਾ।
ਆਪਾਂ ਵੀ ਰਾਤ ਲਾ ਕੇ ਦੇਖੀ ਹੈ ਨਾ।
ਅੱਗੇ ਅੱਗੇ ਪੁੱਤ ਲਾਣੀ ਪੈਣੀ ਹੈ, ਜਿਵੇਂ ਜਿਵੇਂ ਕੰਮ ਆਊਗਾ ਅੱਗੇ ਅੱਗੇ ਲੱਗੂਗੀ ਰਾਤ।
ਹੂੰ
ਬਸ ਬਾਬਾ ਜੀ ਕਰ ਦੇਣਾ ਵੀ। ਪਿਛਲੀ ਵਾਰ ਤਾਂ ਕੀਤੀ ਆ,
ਹੂੰ।
ਲਾਈ ਆ। ਘਰੇ ਆ ਗਈ ਆ ਤੇ ਮੈਂ ਚਲਾ ਰਹੀ ਹਾਂ ਦੀਵੇ ਤੇ ਕਰ ਰਹੇ ਹਾਂ ਬਾਬਾ ਜੀ ਦੇ ਹਨਾ ਧੂਪ ਬੱਤੀ ਕਰ ਰਹੇ ਹਾਂ ਤੇ ਦੀਵੇ ਲਾਉਣੇ ਆ ਸਾਰੇ ਉੱਪਰ ਨੀਚੇ। ਚਲੋ ਲਾਉਂਦੇ ਆ ਦੀ। ਤੇ ਚਲੋ ਜੀ, ਹੁਣ ਆਪਾਂ ਬਾਹਰ ਆਪਣੇ ਦਰਵਾਜ਼ੇ ਮੂਹਰੇ ਦੀਵੇ ਲਗਾ ਦਈਏ।
ਤੇ ਇੱਥੇ ਆਪਾਂ ਲਾ ਦਿੱਤੇ ਦਰਵਾਜ਼ੇ ਮੂਹਰੇ, ਤੇ ਉੱਥੇ ਵੀ ਲਾ ਦਿੱਤੇ, ਉੱਪਰ ਵੀ ਲਾ ਦਿੱਤੇ, ਤੇ ਬਾਬਾ ਜੀ ਦੀ ਧੂਪ ਬੱਤੀ ਵੀ ਕਰ ਦਿੱਤੀ ਆਪਾਂ। ਤੇ ਹੁਣ ਤੇ ਹੁਣ ਲਗਾਉਣ ਜਾ ਰਹੇ ਹਾਂ ਆਪਾਂ ਉੱਪਰ ਮੋਮਬੱਤੀਆਂ। ਬੱਚੇ ਉੱਪਰ ਨੇ, ਉੱਪਰ ਮੋਮਬੱਤੀਆਂ ਲਗਾਉਣ ਜਾ ਰਹੇ ਹਾਂ।
दूर ये मैंने चलाया अनार।
ਮੈਂ ਕੋ ਗਿਆ ਡੋਲਾ, ਇਹ ਮੈਨੂੰ ਲੱਗਦਾ ਨੀਚੇ ਆ ਜਾਣਾ ਹੀ। ਚਲਾ ਗਿਆ, ਚਲਾ ਗਿਆ, ਚਲਾ ਗਿਆ, ਚਲਾ ਗਿਆ।
क्रैश लैंडिंग खेतों में गया, खेतों में जाएगा। क्या हो क्या ऊपर साला ये निर्भय पतंग उड़ा रहा है। चला हुआ है।
ਇੱਥੇ ਆਪਾਂ ਲਾਤੀਆਂ ਉੱਪਰ ਵੀ ਮੋਮਬੱਤੀਆਂ।
ये साला अटक गया।